ਸਮਾਨ ਤੁਸੀਂ ਇਹ ਸੰਗਤਾਂ ਨੂੰ ਦਿੱਤਾ ਵਾ, ਉਹਦੇ ਵਿੱਚ ਕੀ ਕੀ ਤੁਸੀਂ ਜਿਹੜਾ ਉਹ ਦਿੱਤਾ ਜੀ?
ਮੰਜੇ, ਮੈਟਰਸ, ਕੰਬਲ, ਜੁੱਤੇ, ਦਵਾਈਆਂ, ਕਿ ਲੋੜਵੰਦ ਲੋਕਾਂ ਨੂੰ ਜਿਹਨਾਂ ਲੋੜ ਹੈਗੀ ਆ ਸਮਾਨ ਮਿਲੂਗਾ। ਅਸੀਂ ਸ- ਸੇਵਾ ਕਰਨ ਲੱਗੇ ਹਾਂ ਡੀਜ਼ਲ ਦੀ ਅਗਲੇ ਹਫਤੇ, ਤੇ ਕੋਈ ਹੋਰ ਲੋਕਾਂ ਦੇ ਘਰ ਠੀਕ ਕਰਾਉਣੇ ਆ, ਬਾਲੇ ਪਾਉਣੇ ਆ, ਅਸੀਂ ਕਰਾਂਗੇ ਸਭ ਕੁਝ।
ਤਰੀਕੇ ਨਾਲ ਆਓ, ਨਾਲ ਖਾਓ ਤਾਂ ਆਪ ਆਪਣਾ ਸਮਾਨ ਲੈ ਜਾਓ। ਕੋਈ ਕਿਸੇ ਵੇਲੇ ਪਰਿਵਾਰ ਰਹਿ ਵੀ ਜਾਂਦਾ ਵਾ, ਠੀਕ ਹੈ ਜੀ, ਉਹਦੇ ਵਿੱਚ ਕਿਸੇ ਤੇ ਗੁੱਸਾ ਗਿਲਾ ਕਰਨ ਦੀ ਲੋੜ ਨਹੀਂ ਹੈਗੀ ਕਿ ਸਾਰਿਆਂ ਨੂੰ ਹੀ ਸਹਾਇਤਾ ਮਿਲੇਗੀ। ਜਿਵੇਂ ਜਿਵੇਂ ਅੱਗੇ ਸਰਦਾਰ ਜੀ ਨੂੰ ਦੱਸਣਗੇ ਜਾਂ ਇਹਨਾਂ ਦੀ ਕਰਮਾ ਫਾਊਂਡੇਸ਼ਨ ਜੋ ਚੱਲ ਰਹੀ ਹੈ, ਉਸੇ ਹਿਸਾਬ ਨਾਲ ਜੋ ਸਮਾਨ ਆਏਗਾ ਸਾਰਿਆਂ ਨੂੰ ਹੀ ਮਿਲੇਗਾ।
ਮੈਂ ਸਰਬਜੀਤ ਸਿੰਘ, ਅਸੀਂ ਅੱਜ ਪਿੰਡ ਸਿੰਘਪੁਰਾ ਨਜ਼ਦੀਕ ਡੇਰਾ ਬਾਬਾ ਨਾਨਕ ਪਹੁੰਚੇ ਹਾਂ ਜੀ, ਜਿੱਥੇ ਸਰਦਾਰ ਕੀਰਤ ਸੰਘਾ ਉਹਨਾਂ ਵੱਲੋਂ ਜੋ ਸੰਸਥਾ ਚਲਾਈ ਜਾ ਰਹੀ ਹੈ ਜੀ, ਦਾ karma Foundation, ਉਹਨਾਂ ਵੱਲੋਂ ਜਿੰਨੇ ਰਮਦਾਸ ਦੇ ਨਜ਼ਦੀਕ ਪਿੰਡ ਪੈਂਦੇ ਨੇ, ਡੇਰਾ ਬਾਬਾ ਨਾਨਕ ਦੇ ਪਿੰਡ, ਉਹਨਾਂ ਦੇ ਵਿੱਚ ਆਪਣੇ ਵੱਲੋਂ, ਆਪਣੀ ਫਾਊਂਡੇਸ਼ਨ ਵੱਲੋਂ ਜੋ ਕਿ ਪੈਰਾਂ ਤੋਂ ਲੈ ਕੇ ਸਿਰ ਤੱਕ ਜੋ ਸਮਾਨ ਦਿੱਤਾ ਗਿਆ ਵਾ, ਉਹਦੇ ਬਾਰੇ ਇਹਨਾਂ ਪਾਸੋਂ ਜਿਹੜਾ ਅਸੀਂ ਜਾਣਕਾਰੀ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੈਂ ਜੀ ਕੀਰਤ ਸੰਘਾ, ਪਿੰਡ ਸਿੰਘਪੁਰਾ।
ਸਰ, ਜਿਹੜੀ ਤੁਹਾਡੇ ਵੱਲੋਂ ਫਾਊਂਡੇਸ਼ਨ ਚਲਾਈ ਜਾ ਰਹੀ ਆ ਤੇ ਜਿਹੜੀ ਤੁਸੀਂ ਅੱਜ ਸੇਵਾ ਕੀਤੀ ਆ, ਉਹਨਾਂ ਪਿੰਡਾਂ ਦੇ ਨਾਮ ਦੱਸ ਦਿਓ ਜੀ।
ਪਿੰਡ ਸਿੰਘਪੁਰਾ, ਸ਼ਾਮਪੁਰਾ, ਧਰਮਾਬਾਦ, ਕੋਟ ਗੁਰਬਖਸ਼ ਤੇ ਰਮਦਾਸ।
ਸਰ, ਜਿਹੜਾ ਸਮਾਨ ਤੁਸੀਂ ਇਹ ਸੰਗਤਾਂ ਨੂੰ ਦਿੱਤਾ ਵਾ, ਉਹਦੇ ਵਿੱਚ ਕੀ ਕੀ ਤੁਸੀਂ ਜਿਹੜਾ ਉਹ ਦਿੱਤਾ ਜੀ?
ਮੰਜੇ, ਮੈਟਰਸ, ਕੰਬਲ, ਜੁੱਤੇ, ਦਵਾਈਆਂ, ਆਪਣੇ ਲੇਡੀਜ਼ ਦੇ ਲੇਡੀਜ਼ ਦੇ ਪੈਡ ਤੇ ਹੋਰ ਕੱਪੜੇ, ਬਰਤਨ।
ਸਰ, ਇਹ ਜਿੰਨਾ ਵੀ ਸਮਾਨ ਤੁਸੀਂ ਦਿੱਤਾ ਵਾ, ਕੀ ਇਹਦੇ ਵਾਸਤੇ ਪਹਿਲਾਂ ਤੁਸੀਂ ਕੋਈ ਤਰਤੀਬ ਬਣਾਈ ਸੀਗੀ?
ਹਾਂਜੀ, ਮੈਂ ਪੂਰੀ ਬਣਾਈ ਸੀਗੀ ਤੇ ਮੈਂ ਪਰਚੀਆਂ ਕਟਾਈਆਂ ਤੇ ਜਿਹੜੇ ਉਹ ਪਰਚੀਆਂ ਸੀਗੀਆਂ, ਸਾਰਾ ਸਮਾਨ ਮਿਲ ਗਿਆ ਸਾਰਿਆਂ ਨੂੰ।
ਇੱਥੇ ਦੱਸ ਦੇਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ ਕਿ ਵੇਖੋ, ਬਹੁਤ ਸਾਰੀਆਂ ਫਾਊਂਡੇਸ਼ਨਾਂ ਜਿਹੜੀਆਂ ਨੇ, ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇਗੀਆਂ, ਅੱਜ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਨੇਗੇ। ਜਿਸ ਤਰ੍ਹਾਂ ਭਾਈ ਸਾਹਿਬ ਉਹਨਾਂ ਨੇ ਦੱਸਿਆ, ਸਰ ਉਹਨਾਂ ਨੇ ਦੱਸਿਆ ਕਿ ਇਲਾਕੇ ਦੇ ਵਿੱਚ ਜਿਹੜਾ ਇਹ ਪਹਿਲਾਂ ਪਰਚੀਆਂ ਕੱਟੀਆਂ ਗਈਆਂ, ਜਿਹੜੇ ਜੈਨੂਅਨ ਕੇਸ ਸੀਗੇ, ਬਾਕੀ ਜਿਹੜੇ ਹੜ੍ਹ ਦੀ ਮਾਰ ਵਿੱਚ ਆਏ ਸੀਗੇ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਸੀ, ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ ਸਮਾਨ ਆ ਉਹ ਦਿੱਤਾ ਵਾ। ਸਰ, ਇਹਦੇ ਨਾਲ ਜਿਹੜਾ ਵਾ ਤੁਸੀਂ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਬਾਕੀ ਜਿਹੜਾ ਇਹ ਸੰਸਥਾਵਾਂ ਨੂੰ?
ਮੈਂ ਚਾਹੁੰਦਾ ਕਿ ਲੋੜਵੰਦ ਲੋਕਾਂ ਨੂੰ ਜਿਹਨਾਂ ਲੋੜ ਹੈਗੀ ਆ ਸਮਾਨ ਮਿਲੂਗਾ। ਅਸੀਂ ਸ- ਸੇਵਾ ਕਰਨ ਲੱਗੇ ਹਾਂ ਡੀਜ਼ਲ ਦੀ ਅਗਲੇ ਹਫਤੇ ਤੇ ਕੋਈ ਹੋਰ ਲੋਕਾਂ ਦੇ ਘਰ ਠੀਕ ਕਰਾਉਣੇ ਆ, ਬਾਲੇ ਪਾਉਣੇ ਆ, ਅਸੀਂ ਕਰਾਂਗੇ ਸਭ ਕੁਝ।
ਸਰ ਉਹਨਾਂ ਵੱਲੋਂ ਦੱਸਿਆ ਗਿਆ ਸੀ ਪਹਿਲਾਂ ਵੀ, ਜਿੰਨੀ ਸੰਗਤਾਂ ਤੁਸੀਂ ਦੇਖ ਰਹੇ ਹੋ ਜੀ, ਇਹ ਜਿਹੜੇ ਰਹਿ ਗਏ, ਜਿਨ੍ਹਾਂ ਨੂੰ ਰਾਸ਼ਨ ਨਹੀਂ ਮਿਲਿਆ ਜਾਂ ਜੋ ਵੀ ਇਹਨਾਂ ਨੇ ਅ, ਪੈਰਾਂ ਤੋਂ ਲੈ ਕੇ ਸਿਰ ਤੱਕ ਜੋ ਵੀ ਪ੍ਰੋਵਾਈਡ ਕਰਵਾਇਆ ਵਾ, ਉਹ ਜਿਹੜਾ ਰਹਿ ਗਿਆ ਇਹ ਅਗਲੇ ਹਫਤੇ, ਨੈਕਸਟ ਵੀਕ ਜਿਹੜਾ ਇਹ ਦੋ ਹਫਤੇ ਦੋ ਹਫਤੇ ਬਾਅਦ ਜਿਹੜਾ ਇਹ ਇਹਨਾਂ ਨੂੰ ਉਹ ਲੋਹੜੀ ਦਾ ਸਮਾਨ ਜਿਹੜਾ ਇਹ ਦਿੱਤਾ ਜਾਏਗਾ।
ਦੋ ਦੋ ਹਫ਼ਤੇ ਜੀ
ਜਿਹੜਾ ਵੀ ਇਲਾਕਾ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਜਿੰਨਾ ਲੇਕਾ ਇਲਾਕਾ ਅਸੀਂ ਸਾਰੇ ਜਣ ਜਾਣਦੇ ਹਾਂ ਕਿ ਜਦੋਂ ਹੜ੍ਹ ਆਇਆ ਸੀਗਾ ਤਾਂ ਬਹੁਤ ਬੁਰੀ ਮਾਰ ਪਈ ਸੀਗੀ। ਇਸ ਤਰ੍ਹਾਂ ਦੇ ਜਿਹੜੇ ਸੱਜਣ ਵੀਰ ਨੇਗੇ, ਉਹਨਾਂ ਵੱਲੋਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਆ ਉਹ ਹੈਲਪ ਕੀਤੀ ਜਾ ਰਹੀ ਹੈ। ਸਰ, ਕੀ ਤੁਸੀਂ ਵਿਦੇਸ਼ ਰਹਿੰਦੇ ਹੋ ਜੀ?
ਰਹਿੰਦਾ ਅਮਰੀਕਾ ਤੇ ਮੈਂ ਸਾਲ 'ਚ ਦੋ ਕੁ- ਦੋ ਕੁ ਵਾਰੀ ਆਉਂਦਾ ਮੈਂ, ਤੇ ਜਦੋਂ ਹੜ੍ਹ ਦਾ ਪਤਾ ਲੱਗਿਆ ਮੈਂ ਫਟਾਫਟ ਆ ਗਿਆ, ਮੈਂ ਕਿਹਾ ਹੈਲਪ ਕਰਾ ਕੇ ਮੈਂ।
ਸੇਵਾ ਕਰਨ ਦਾ ਜਿਹੜਾ ਇਹ ਹੋਰ ਬਲ ਬਖਸ਼ਣ। ਗੁਰਬਾਣੀ ਦਾ ਪ੍ਰਮਾਣ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੋ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬੜਾ ਜੀ ਸਾਰਿਆਂ ਦਾ, ਜਿਹੜੇ ਆਏ ਸਾਰਿਆਂ ਦਾ ਧੰਨਵਾਦ। ਜਿਹੜਾ ਮੈਂ ਨਹੀਂ ਕਰ ਪਾਇਆ ਲੋਕਾਂ ਲਈ, ਮੈਂ ਦੋ ਕੁ ਹਫ਼ਤੇ ਕਰ ਦੂੰ ਸਾਰਿਆਂ ਦਾ, ਠੀਕ ਹੈ ਜੀ। ਹਾਂ,
ਸੋ ਇੱਥੇ ਪ੍ਰੋਮਿਸ ਵੀ ਕਰ ਰਹੇ ਨੇ ਕਿ ਜਿੰਨੇ ਵੀ ਰਹਿ ਗਏ ਨੇਗੇ ਉਹ ਸਾਰੇ ਜਾਣੇ ਜਿਸ ਤਰ੍ਹਾਂ ਪਹਿਲਾਂ ਤਰਤੀਬ ਬਣੀ ਨਾਮ ਲਿਖਾਓ, ਉਹਨਾਂ ਨੂੰ ਫਿਰ ਜਿਹੜਾ ਇਹ ਰਾਸ਼ਨ ਮਿਲੇਗਾ। ਇਹਨਾਂ ਦੇ ਨਾਲ
ਇਹ ਸਾਡਾ ਮੁੰਸ਼ੀ ਤੇ ਆ ਹਰਪਿੰਦਰ, ਇਹ ਲਿਖਾਉਣਗੇ ਪਰਚੀਆਂ, ਪਰਚੀਆਂ ਪਾ ਦਿਓ, ਠੀਕ ਹੈ, ਇਹਨਾਂ ਨੂੰ ਇਹਨਾਂ ਕੋਲੋਂ, ਤੇ ਫਿਰ ਮੈਂ ਦੋ ਕੁ ਹਫ਼ਤੇ 'ਚ ਦੁਬਾਰਾ ਕਰੂੰ ਮੈਂ।
ਇਹਨਾਂ ਦੇ ਭਾਈ ਹਰਪਿੰਦਰ ਸਿੰਘ ਜੀ, ਜੋ ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਏ ਸਰ ਹੁਣਾਂ ਦੇ ਨਾਲ। ਤੇ ਭਾਈ ਹਰਪਿੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਆਪਣੇ ਵੱਲੋਂ ਪਿੰਡ ਸ਼ਾਮਪੁਰਾ, ਸਿੰਘਪੁਰਾ ਤੇ ਧਰਮਾਬਾਦ, ਰਮਦਾਸ, ਕੋਟ ਗੁਰਬਖਸ਼, ਜਿਹੜੇ ਜਿਹੜੇ ਸਾਨੂੰ ਲੋੜਵੰਦ ਪਰਿਵਾਰ ਜਾਪੇ, ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਨਾਂ ਲਿਖ ਕੇ ਉਹਨਾਂ ਨੂੰ ਬਕਾਇਦਾ ਇੱਕ ਕਾਰਡ ਦੇ ਕੇ ਆਏ ਵੀ ਉਹ ਕਾਰਡ ਲੈ ਕੇ ਤੁਸੀਂ ਇੱਥੇ ਪਹੁੰਚਣਾ ਵਾ। ਤੇ ਜਿੰਨੇ ਵੀ ਕਾਰਡ ਲੈ ਕੇ ਪਹੁੰਚੇ ਸੀ, ਸਾਰਿਆਂ ਨੂੰ ਲੋੜੀਂਦਾ ਸਮਾਨ ਦਿੱਤਾ ਗਿਆ। ਤੇ ਜਿਹੜੇ ਮੇਰੇ ਭੈਣ ਭਰਾ ਰਹਿ ਗਏ ਨੇ, ਉਹ ਸਰਦਾਰ ਸਾਹਿਬ ਉਹਨਾਂ ਕਿਹਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਵੀ ਮਦਦ ਜ਼ਰੂਰ ਕਰਾਂਗੇ। ਸਿਰਫ ਇਹ ਆ ਵੀ ਆਪਣੇ ਤਰੀਕੇ ਨਾਲ ਆਓ, ਨਾਂ ਲਿਖਾਓ ਤਾਂ ਆਪ ਆਪਣਾ ਸਮਾਨ ਲੈ ਜਾਓ। ਕੋਈ ਕਿਸੇ ਵੇਲੇ ਪਰਿਵਾਰ ਰਹਿ ਵੀ ਜਾਂਦਾ ਵਾ, ਠੀਕ ਹੈ ਜੀ, ਉਹਦੇ ਵਿੱਚ ਕਿਸੇ ਤੇ ਗੁੱਸਾ ਗਿਲਾ ਕਰਨ ਦੀ ਲੋੜ ਨਹੀਂ ਹੈਗੀ ਕਿ ਸਾਰਿਆਂ ਨੂੰ ਹੀ ਸਹਾਇਤਾ ਮਿਲੇਗੀ। ਜਿਵੇਂ ਜਿਵੇਂ ਅੱਗੇ ਸਰਦਾਰ ਜੀ ਨੂੰ ਦੱਸਣਗੇ ਜਾਂ ਇਹਨਾਂ ਦੀ ਕਰਮਾ ਫਾਊਂਡੇਸ਼ਨ ਜੋ ਚੱਲ ਰਹੀ ਹੈ, ਉਸੇ ਹਿਸਾਬ ਨਾਲ ਜੋ ਸਮਾਨ ਆਏਗਾ ਸਾਰਿਆਂ ਨੂੰ ਹੀ ਮਿਲੇਗਾ। ਬਸ ਇੰਨਾ ਕਹਿੰਦੇ ਧੰਨਵਾਦ ਕਰਦਾ ਜੀ।
ਵੇਖੋ ਜੀ, ਇਸ ਗੱਲ ਦਾ ਫਿਰ ਤੋਂ ਵਿਸ਼ਵਾਸ ਦਿਵਾਉਂਦੇ ਨੇ ਭਾਈ ਸਾਹਿਬ ਹੁਣੀ ਕਿ ਜਿਹੜੇ ਪਰਿਵਾਰ ਰਹਿ ਗਏ ਨੇ ਉਹਨਾਂ ਨੂੰ ਜਿਹੜਾ ਇਹ ਸਮਾਨ ਦਿੱਤਾ ਜਾਏਗਾ, ਕਿਉਂ ਕਰਕੇ ਇਹ ਜਿਹੜਾ ਕਾਰਜ ਕਿਸੇ ਇੱਕ ਜਾਣੇ ਦਾ ਨਹੀਂ ਆ। ਭਾਈ ਸਾਹਿਬ ਹੁਣੀ ਆਪਣੇ ਕੋਲੋਂ ਮਾਈਕ ਸਹਾਇਤਾ ਦੇ ਸਕਦੇ ਨੇ, ਪਰ ਜਿਹੜਾ ਜਿੰਨਾ ਵੀ ਸੇਵਾ ਕਰਨੀ ਬਾਕੀ ਦੀ, ਉਹ ਕੋਈ ਇੱਕ ਜਾਣੇ ਦੋ ਜਾਣੇ ਦਾ ਕੰਮ ਨਹੀਂਗਾ। ਇਹਦੇ ਵਿੱਚ ਬਹੁਤ ਸਾਰੇ ਸਰੀਰਾਂ ਦੀ ਲੋੜ ਪੈਂਦੀ ਏ, ਕਿਸੇ ਨੇ ਕੁਛ ਕਰਨਾ ਹੈ, ਕਿਸੇ ਨੇ ਕੁਛ। ਪਰ ਇਹਨਾਂ ਦੀ ਜਿਹੜੀ ਤਰਤੀਬ ਹੈ ਉਹ ਬਹੁਤ ਵਧੀਆ ਲੱਗੀ ਸਾਨੂੰ ਨਿੱਜੀ ਤੌਰ ਤੇ ਵੀ, ਕਿ ਇਹਨਾਂ ਨੇ ਪਹਿਲਾਂ ਜਾ ਕੇ ਪੜਤਾਲ ਕੀਤੀ ਏ, ਫਿਰ ਉਸ ਤੋਂ ਬਾਅਦ ਪਰਚੀ ਬਣਾ ਕੇ ਤਾਂ ਬੜਾ ਇੱਕ ਤਰੀਕੇ ਢੰਗ ਦੇ ਨਾਲ ਜਿਹੜਾ ਇਹ ਉਹ ਸਮਾਨ ਦਿੱਤਾ ਹੈ। ਅਸੀਂ ਆਪਣੇ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਖੀਰ ਤੇ ਤੁਸੀਂ ਕਿਸੇ ਨੂੰ ਜਿੱਥੇ ਜਿੰਨੇ ਵੀ ਹੜ੍ਹ ਦੇ ਇਲਾਕੇ ਆ ਉਹਨਾਂ ਦੇ ਵਿੱਚ ਜਿਹੜੇ ਪਰਿਵਾਰ ਨੇਗੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਮੈਂ ਮੇਰੇ ਕੋਲ ਪੈਲੀ ਇੱਥੇ ਵੀ ਹੈਗੀ ਆਪਣੇ ਘੋਨੇਵਾਲ ਟੱਪ ਕੇ, ਉੱਥੇ ਵੀ ਹਾਲਾਤ ਬੜੇ ਖਰਾਬ ਸੀਗੇ ਦਰਿਆਓਂ ਪਾਰ। ਅਸੀਂ ਚਾਹੁੰਦੇ ਘਨਈਆ ਕੇ ਬੇਟ ਉਹ ਵਾਲਾ ਏਰੀਆ, ਉੱਥੇ ਵੀ ਜਾ ਕੇ ਸਰਵਿਸ ਕਰੀਏ ਜਾ ਕੇ।
ਇੱਕ ਅਸੀਂ ਵੀ ਨਾਲ ਦੀ ਨਾਲ ਬੇਨਤੀ ਕਰ ਦੇਣੀ ਚਾਹੁੰਦੇ ਹਾਂ ਜੀ, ਇਹਨਾਂ ਨੇ ਕੀਤਾ ਕਿ ਉਹ ਦਰਿਆਓਂ ਪਾਰ ਜਿਹੜਾ ਇਹ ਘਣੀਏ ਕੇ ਬੇਟ ਜੀ, ਉੱਥੇ ਬਹੁਤ ਘੱਟ ਜਿਹੜੀ ਪਹੁੰਚ ਹੋ ਰਹੀ ਆ। ਦੂਸਰੀ ਜਿਹੜੀਆਂ ਵਿਧਵਾਵਾਂ ਬੀਬੀਆਂ ਨੇਗੀਆਂ ਉਹਨਾਂ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਵੇ, ਕਿਉਂ ਕਰਕੇ ਇਹ ਇਹ ਲੋੜ ਆ। ਮੈਂ ਹੀ ਖੁਦ ਵੀ ਵੇਖਿਆ ਵਾ ਕਿ ਤੁਸੀਂ ਬੜੀ ਖੁਦ ਪੜਤਾਲ ਕਰਕੇ ਜਿਹੜਾ ਜੈਨੂਅਲ ਕੇਸ ਸੀਗਾ ਉਹਨੂੰ ਅੱਗੇ ਲਿਆਂਦਾ ਜੀ। ਤੁਸੀਂ ਦੇਖ ਰਹੇ ਹੋ The A K News channel, ਮੈਂ ਸਰਬਜੀਤ ਸਿੰਘ, ਮੇਰੇ ਸਹਿਯੋਗੀ ਪੱਤਰਕਾਰ ਅਮਰੀਕ ਸਿੰਘ ਜੀ। ਬਹੁਤ ਬਹੁਤ ਧੰਨਵਾਦ ਜੀ।